ਸਰਦਾਰ simranjit singh mann ਆ ਜੋ ਸਿੱਖ ਕੌਮ ਦੀ ਅਗਵਾਈ ਕਰ ਰਿਹਾ ਹੈ ਪਿਛਲੇ 40 ਸਾਲ ਤੋਂ। 1984 ਵਿੱਚ ਸਰਦਾਰ simranjit singh mann ਨੇ DIG ਦਾ ਅਹੁਦਾ ਛੱਡਿਆ। ਇਹੋ ਜਿਹਾ ਕੋਈ ਨੇਤਾ ਸਿੱਖ ਕੌਮ ਕੋਲ ਨਾ ਸੀ ਤੇ ਨਾ ਹੈਗਾ। ਸੋ ਸਰਦਾਰ simranjit singh mann ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਚਾਹੇ ਖਹਿਰਾ ਸਾਹਿਬ ਹੈ, ਚਾਹੇ ਮੀਤ ਹੇਅਰ ਹੈ, ਉਹਨਾਂ ਦੇ ਗਲਾਂ ਵਿੱਚ ਦਿੱਲੀ ਦਾ ਪਟਾ ਹੈ। ਉਹ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਕਰ ਸਕਦੇ, ਉਹ ਨਸ਼ੇ ਨਹੀਂ ਖਤਮ ਕਰ ਸਕਦੇ ਪੰਜਾਬ ਵਿੱਚੋਂ, ਕਿਉਂਕਿ ਉਹਨਾਂ ਦੀ ਤਾਰ ਦਿੱਲੀ ਤੋਂ ਖੜਕਦੀ ਹੈ। ਸਰਦਾਰ simranjit singh mann ਨੇ ਆਪਣੇ ਸੰਸਦ ਦੇ ਭਾਸ਼ਣ ਵਿੱਚ ਕਿਹਾ ਕਿ ਕਿਵੇਂ ਏਜੰਸੀਆਂ ਨੇ ਸਾਡਾ ਖੰਡਾ ਮਰਵਾਇਆ, ਭਾਈ ਨਿੱਜਰ ਮਰਵਾਇਆ, ਦੀਪ ਸਿੱਧੂ ਨੂੰ ਡੀਪ ਸਟੇਟ ਨੇ ਮਰਵਾਇਆ, ਮੂਸੇ ਵਾਲੇ ਨੂੰ ਮਰਵਾਇਆ। ਸਿੱਖ ਕੌਮ ਦੀ ਜੇ ਕੋਈ ਗੱਲ ਕਰ ਸਕਦਾ, ਉਹ ਸਰਦਾਰ simranjit singh mann ਹੈ। ਇੱਕ ਮਿੰਟ, ਸਰਦਾਰ simranjit singh mann ਨੇ, ਨਹੀਂ ਜੀ ਨਹੀਂ, ਇੱਕ ਮਿੰਟ ਮੈਨੂੰ ਜਵਾਬ ਪੂਰਾ ਕਰਨ ਦਿਓ।
ਪਿਛਲੇ ਦਿਨਾਂ 'ਚ ਪੰਜਾਬ ਦੇ ਵਿੱਚ NSA ਲੱਗਿਆ ਜਦੋਂ, ਮੇਰੀ ਗੱਲ ਤਾਂ ਸੁਣ ਲਓ, NSA ਲੱਗਿਆ ਜਦੋਂ ਪੰਜਾਬ ਦੇ ਅੰਦਰ, ਜਦੋਂ NSA ਲੱਗਦਾ ਉਦੋਂ ਬਹੁਤ ਸਾਰੀਆਂ ਆਵਾਜ਼ਾਂ ਆਮ ਲੋਕਾਂ ਨੇ ਵੀ ਚੁੱਕੀਆਂ, ਫਿਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਤੇ NSA ਹੋਰ ਵਧਾ ਦਿੱਤਾ ਗਿਆ, ਫਿਰ ਉਧਰ ਚੋਣ ਲੜਨ ਦਾ ਜਿਹੜਾ ਫੈਸਲਾ ਲਿਆ ਗਿਆ, ਤੁਹਾਨੂੰ ਲੱਗਦਾ ਉਸ ਸੀਟ ਦੇ ਕਰਕੇ ਵੀ ਪ੍ਰਭਾਵ ਪੈਣਾ ਇੱਥੇ?
ਬਹੁਤ ਵੱਡਾ ਪ੍ਰਭਾਵ ਪਊਗਾ। ਸਾਡੀ ਪਾਰਟੀ ਦੇ ਜਨਰਲ ਸਕੱਤਰ ਭਾਈ ਬਲੇਰ ਜੀ ਜੋ ਉੱਥੋਂ ਖੜੇ ਸੀ, ਅਸੀਂ ਉਹਨਾਂ ਨੂੰ ਵਾਪਸ ਲੈ ਲਿਆ। ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਉੱਥੇ ਵੀ ਮਤਲਬ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਤੇ ਨੇ। ਸਰਦਾਰ simranjit singh mann ਵੀ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਸਰਦਾਰ ਮਾਨ ਨੇ ਸੰਸਦ ਵਿੱਚ ਮਤਾ ਉਠਾਇਆ ਕਿ ਮੈਨੂੰ ਫਿਕਰ ਹੈ ਕਿ ਕੋਈ ਵੀ ਸਿੱਖ ਬੰਦਾ, ਕੋਈ ਵੀ ਸਿੱਖ ਵਿਅਕਤੀ ਸੁਪਰੀਮ ਕੋਰਟ ਦਾ ਜੱਜ ਕਿਉਂ ਨਹੀਂ। ਇਹੋ ਜਿਹੀਆਂ ਗੱਲਾਂ ਸਾਡੇ ਹਿੱਤਾਂ ਲਈ ਸਰਦਾਰ simranjit singh mann ਹੀ ਕਰ ਸਕਦੇ ਨੇ।
ਇੱਕ ਜਿਹੜੀ ਖੇਤਰੀ ਪਾਰਟੀ ਦਾ ਦਾਅਵਾ ਕਰਦੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਤੁਹਾਨੂੰ ਉਧਰੋਂ ਕਿਉਂ ਉਮੀਦਾਂ ਘੱਟ ਲੱਗਦੀਆਂ?
ਉਹ ਫੇਲ ਹੋਏ ਨੇ ਆਪਣੇ ਦਾਅਵਿਆਂ 'ਚ। ਉਹਨਾਂ ਦੇ ਟਾਈਮ ਵਿੱਚ ਉਹਨਾਂ ਦੀ ਯਾਰੀ ਸੀ ਭਾਜਪਾ ਨਾਲ, ਪਰ ਸਾਡੇ ਬੰਦੀ ਸਿੰਘਾਂ ਨੂੰ ਉਹ ਨਹੀਂ ਛੁਡਾ ਸਕੇ। ਪੰਜਾਬ ਦੇ ਪਾਣੀਆਂ ਤੇ ਲਗਾਤਾਰ ਡਾਕਾ ਪੈ ਰਿਹਾ ਹੈ, ਲਗਾਤਾਰ ਸਾਡਾ ਪਾਣੀ ਖੋਹ ਕੇ ਹਰਿਆਣੇ ਨੂੰ, ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਆਵਾਜ਼ ਨਹੀਂ ਉਠਾਈ। ਉਹਨਾਂ ਦੇ ਟਾਈਮ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਕੋਈ ਇਨਸਾਫ ਨਹੀਂ ਮਿਲਿਆ। ਉਹ ਆਪਣੀ ਖੇਤਰੀ ਪਾਰਟੀ ਸੀ ਪਹਿਲਾਂ ਸੀ, ਅੱਜ ਉਹ ਆਪਣੇ ਉਹਨਾਂ ਆਸ਼ਿਆਂ ਤੋਂ ਥਿੜਕ ਚੁੱਕੀ ਹੈ।
ਪਰ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੁਹਾਡੇ ਸੰਗਰੂਰ ਹਲਕੇ 'ਚ ਵੀ ਇੱਕ ਰੋਡ ਸ਼ੋਅ ਕੀਤਾ, ਉਸ ਵਿੱਚ ਉਹਨਾਂ ਨੇ ਭਾਸ਼ਣ 'ਚ ਇਹ ਗੱਲ ਆਖੀ ਕਿ ਸਾਡੀ ਲੜਾਈ ਜਿਹੜੀ ਇੱਕ ਪਾਸੇ ਅਸੀਂ ਇਕੱਲੇ ਹਾਂ, ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ ਸਾਡੇ ਇੱਧਰ ਦਖਲ ਬਹੁਤ ਦਿੰਦੀਆਂ, ਪੰਜਾਬੀਓ ਸਾਨੂੰ ਸਾਥ ਦਿਓ, ਅਸੀਂ ਦਿੱਲੀ ਨਾਲ ਟਾਕਰਾ ਲੈਣਾ।
ਬੜਾ ਸਾਥ ਦਿੱਤਾ ਸੀ ਹੁਣ ਤੱਕ ਬਹੁਤ ਵਾਰ, ਤੁਸੀਂ ਵੀ ਜਾਣਕਾਰ ਹੋ ਕਿੰਨੇ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ, ਪੰਜਾਬ ਦਾ ਕੋਈ ਮਸਲਾ ਨਹੀਂ ਹੱਲ ਹੋਇਆ। ਅੱਜ ਸਾਡੇ ਬੱਚੇ ਪ੍ਰਵਾਸ ਕਰ ਰਹੇ ਨੇ, ਸਾਡੇ ਕੋਲ ਕੋਈ ਪਾਲਿਸੀ ਨਹੀਂ ਸਰਕਾਰਾਂ ਕੋਲੇ। ਤੇ ਬਾਦਲ ਸਾਹਿਬ ਨੂੰ ਤਾਂ ਅਸੀਂ ਬਹੁਤ ਵਾਰ ਮੁੱਖ ਮੰਤਰੀ ਬਣਾਇਆ, ਪੰਜਾਬ ਦੇ ਪਾਣੀਆਂ ਤੇ ਲਗਾਤਾਰ ਡਾਕਾ ਪੈ ਰਿਹਾ। ਭਾਖੜਾ ਜੋ ਸਾਨੂੰ ਮਾਰ ਕਰਦਾ, ਸਾਡਾ ਰਾਈਪੇਰੀਅਨ ਲਾ ਬਣਿਆ ਆਲ ਵਰਲਡ ਦਾ, ਉਹ ਤੇ ਪਹਿਰਾ ਨਹੀਂ ਦਿੱਤਾ। ਅੱਜ ਇੱਥੇ ਪ੍ਰਵਾਸੀ ਧੱਕੇ ਨਾਲ ਵਾੜੇ ਜਾ ਰਹੇ ਨੇ, ਸਾਨੂੰ ਘੱਟ ਗਿਣਤੀ ਕੀਤਾ ਜਾ ਰਿਹਾ, ਸਾਡੇ ਬੱਚੇ ਪ੍ਰਵਾਸ ਕਰਕੇ ਬਾਹਰ ਜਾ ਰਹੇ ਨੇ, ਨਸ਼ਿਆਂ ਦਾ ਪ੍ਰਕੋਪ ਵੱਧ ਰਿਹਾ। ਬਹੁਤ ਅਸੀਂ ਉਹਨਾਂ ਨੂੰ ਮਾਣ ਦਿੱਤਾ ਸੀ, ਪਰ ਉਹ ਖਰੇ ਨਹੀਂ ਉਤਰੇ। ਉਹਨਾਂ ਦੇ ਸਮੇਂ ਵਿੱਚ ਹੀ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ। ਸਰਦਾਰ ਬਾਦਲ ਨੂੰ ਹੁਣ ਲੋਕ ਪਛਾਣ ਚੁੱਕੇ ਹੈ, ਉਹ ਆਪਦਾ ਢਕੌਂਸਲਾ ਬੰਦ ਕਰ ਦੇਣ। ਪਿਛਲੇ ਸਮੇਂ ਵਿੱਚ ਉਹਨਾਂ ਨੇ ਮੋਗੇ ਇੱਕ ਰੈਲੀ ਕਰਕੇ ਪੰਥਕ ਪਾਰਟੀ ਹੋਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਸਾਡੀ ਪੰਜਾਬੀ ਪਾਰਟੀ ਹੈ, ਪੰਥਕ ਪਾਰਟੀ, ਖੇਤਰੀ ਪਾਰਟੀ ਸਰਦਾਰ simranjit singh mann ਹੈ। ਸਾਡੇ ਯੋਧੇ ਐਤਕੀ ਜਿੱਤ ਕੇ ਫੇਰ ਲੋਕ ਸਭਾ ਵਿੱਚ ਜਾਣਗੇ, ਉੱਥੇ ਗੂੰਜਾਂ ਪੈਂਦੀਆਂ ਤੁਸੀਂ ਸੁਣੋਗੇ। ਜਿਵੇਂ ਪਿਛਲੇ ਸਮਿਆਂ ਵਿੱਚ ਸਰਦਾਰ ਮਾਨ ਨੇ ਸਾਡੇ ਹੱਕਾਂ ਦੀ ਗੱਲ ਕੀਤੀ ਕਿ ਕਿਵੇਂ ਡੀਪ ਸਟੇਟ ਸਿੱਖਾਂ ਨੂੰ ਮਾਰਦੀ ਹੈ, ਔਰ ਸਾਡੀ ਆਵਾਜ਼ ਕੋਈ ਬੁਲੰਦ ਕਰ ਸਕਦਾ ਉਹ ਸਰਦਾਰ simranjit singh mann ਹੈ।
ਤਾਂ ਤੁਸੀਂ ਦੇਖਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਹ ਸਮਰਥਕ ਨੇ, ਕਿਉਂਕਿ ਨੋਮੀਨੇਸ਼ਨ ਭਰਨ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਗੱਲ ਹੈ, ਉਹਨਾਂ ਨੇ ਆਖੀ ਹੈ ਕਿ ਸਾਨੂੰ ਕਿਉਂ simranjit singh mann ਤੇ ਭਰੋਸਾ ਹੈ, ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੀ ਇੱਥੇ ਗੱਲ ਕਰ ਰਹੇ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ।
ਇਹ ਸਵਾਲ ਨਾ ਕਰੋ ਉਹਨਾਂ ਤੇ, ਬਹੁਤ ਵਾਰੀ ਕਿਹਾ।
ਕਹੋ ਨਾ ਜੀ, ਸਿੱਖ ਚ ਕੌਮ ਜਾਣਨਾ ਚਾਹੁੰਦੀ ਹੈ ਕਿ ਉਹ ਵੀ ਕਹਿ ਰਹੇ ਵੀ ਮੈਂ ਮੁੱਦੇ ਚੁੱਕਦਾ ਪੰਜਾਬ ਦੇ।
ਹਾਂਜੀ, ਚੁੱਕਦੇ ਆ ਮੁੱਦੇ ਸਾਰੇ ਪੰਜਾਬ ਦੇ, ਉਹ ਵੀ ਪੰਜਾਬ ਦੇ ਵਧੀਆ ਮੁੱਦਿਆਂ ਦੀ ਗੱਲ ਕਰਦੇ, ਪੰਜਾਬ ਦੇ ਹੱਕ 'ਚ।
ਤਾਂ ਤੁਸੀਂ ਸੁਣਿਆ ਕਿ ਜਿੱਥੇ ਹੀ simranjit singh mann ਦੇ ਹੱਕ ਵਿੱਚ ਸੰਗਰੂਰ ਦੇ ਲੋਕ ਆਏ ਨੇ, ਉੱਥੇ ਹੀ ਖਡੂਰ ਸਾਹਿਬ ਤੋਂ ਵੀ ਅੰਮ੍ਰਿਤਪਾਲ ਸਿੰਘ ਦੇ ਮਾਪੇ ਵੀ ਆਏ ਨੇ ਸਮਰਥਨ ਦੇ ਵਿੱਚ, ਕਿਉਂਕਿ ਇੱਕ ਦੂਜੇ ਨੂੰ ਸਹਿਯੋਗ ਦਿੱਤਾ ਜਾ ਰਿਹਾ ਦੋਨਾਂ ਸੀਟਾਂ ਦੇ ਉੱਤੇ। ਦੇਖਦੇ ਆ ਕਿ ਸੰਗਰੂਰ ਦੇ ਲੋਕ ਤੇ ਖਡੂਰ ਸਾਹਿਬ ਹਲਕਾ ਦੇ ਵਿੱਚ ਚੋਣਾਂ ਦੇ ਨਤੀਜੇ ਕੀ ਆਉਂਦੇ ਨੇ। ਅਸੀਂ ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੁਝ ਨੌਜਵਾਨ ਵੀ ਇਸ ਹਿੱਸਾ ਬਣੇ ਨੇ ਇਸ ਪਾਸੇ। ਤੁਸੀਂ ਕੀ ਕਹਿਣਾ ਚਾਹੁੰਦੇ ਆ, ਕਿਉਂ ਜ਼ਰੂਰੀ ਹੈ simranjit singh mann ਦਾ ਸਾਥ ਦੇਣਾ?
ਭਾਈ ਤੁਹਾਨੂੰ ਪਤਾ ਹੀ ਹੈ, ਨਸ਼ਾ ਬਹੁਤ ਵੱਧ ਗਿਆ ਜੀ। ਹੁਣ ਇਹੀ ਚਾਹੁੰਦੇ ਆ, 15 ਸਾਲ ਲੜਦੇ ਆ ਯਾਰ, ਇੱਕ ਹੀ ਸਟੈਂਡ ਆ ਇਹਨਾਂ ਦਾ ਜੀ, ਇੱਕ ਸਟੈਂਡ ਤੇ ਖੜਦੇ ਆ। ਅਸੀਂ ਤਾਂ ਕਰਕੇ ਇਹਨਾਂ ਨਾਲ ਖੜੇ ਆ, ਸਾਰੀ ਉਮਰ ਖੜਾਂਗੇ।
ਬਾਕੀਆਂ ਤੋਂ ਉਮੀਦ ਨਹੀਂ ਲੱਗਦੀ?
ਬਾਕੀ ਤਾਂ ਖੜੇ ਹੀ ਨਹੀਂ ਅਸੀਂ, ਨਾ ਹੀ ਕੜੀ।
ਇਹ ਵੀ ਪੰਜਾਬ ਦੀ ਸਰਕਾਰ ਹੈ, ਕਹਿੰਦੇ 25 ਮਹੀਨਿਆਂ 'ਚ ਅਸੀਂ ਉਹ ਕੰਮ ਕੀਤੇ ਆ ਜਿਹੜੇ ਬਾਕੀ ਨਹੀਂ ਕਰ ਸਕੇ ਪਿਛਲੇ 70 ਸਾਲਾਂ 'ਚ।
ਕੋਈ ਇੱਕ ਕੰਮ ਦਿਖਾ ਦਿਓ ਜੀ ਸਾਨੂੰ ਵੀ ਲਿਖ ਕੇ ਵੀ ਆਹ ਕੰਮ ਕੀਤਾ ਜੀ ਗਲੀ ਦਾ, ਕੋਈ ਕਿਸੇ ਦਾ ਵੀ ਇੱਕ ਕੰਮ।
ਕਹਿੰਦੇ ਬਿਜਲੀ ਮੁਫਤ ਆਉਂਦੀ ਹੈ, ਬਿੱਲ ਸਾਰਿਆਂ ਦੇ ਮੁਫਤ ਆਉਂਦੇ ਆ, ਕਿਸਾਨਾਂ ਦੀ ਬਿਜਲੀ ਨਿਰਵਿਘਨ।
ਤੁਹਾਡੇ ਸਾਹਮਣੇ ਜੀ, ਜਦੋਂ ਹਾਰ ਗਿਆ ਜੀ ਉਦੋਂ ਤੁਹਾਨੂੰ ਪਤਾ ਲੱਗ ਜੂ ਵੋਟਾਂ 'ਚ ਵੀ ਕਿੰਨੀ ਕੁ ਇਹਨਾਂ ਦੀ ਪਹੁੰਚ ਆਈ।
ਕਿਹੜਾ ਕੰਮ ਲੱਗਦਾ ਜਿਹੜਾ ਤੁਹਾਨੂੰ ਉਹਨਾਂ ਨੂੰ ਕਰਨਾ ਚਾਹੀਦਾ ਸੀ ਪਰ ਕਰ ਨਹੀਂ ਪਾਏ ਸਰਕਾਰ?
ਆ ਤੁਹਾਡੇ ਕੋਈ ਵੀ ਕੰਮ ਆ ਜੀ, ਨਸ਼ੇ ਦੇ ਨਹੀਂ ਖੜੇ ਜੀ, ਕੋਈ ਨਸ਼ਾ ਨਹੀਂ ਹਟਿਆ ਜੀ, ਤੁਹਾਡੇ ਸਾਹਮਣੇ ਜੀ ਵੀ ਸਾਰੇ ਲੋਕਾਂ ਨੂੰ ਪਤਾ ਹੀ ਆਪਾਂ।
ਉਹ ਕਹਿੰਦੇ ਪਹਿਲੇ ਸਾਲ ਦੇ ਵਿੱਚ ਅਸੀਂ 43,000 ਨੌਕਰੀਆਂ ਦਿੱਤੀਆਂ ਪਹਿਲੇ 2 ਸਾਲਾਂ ਦੇ ਵਿੱਚ। ਕਹਿੰਦੇ ਹੋਰ ਸਰਕਾਰਾਂ ਐਂਡ 'ਚ ਜਾ ਕੇ ਕੰਮ ਕਰਦੀਆਂ ਸੀ, ਪਹਿਲਾਂ ਕੀਤਾ।
ਕੋਈ ਕੰਮ ਤਾਂ ਦਿਖਾ ਦਿਓ ਜੀ, ਇੱਕ ਬੰਦਾ ਸਾਰਾ ਕਹਿ ਦੇ ਵੀ ਕੋਈ ਕੰਮ ਕੀਤਾ ਜੀ।
ਨਹੀਂ ਹੋਇਆ ਕੰਮ
ਨਹੀਂ ਜੀ ਹੋਇਆ।
ਜਿੰਨਾ।
ਕੋਈ ਨੌਕਰੀਆਂ ਨਹੀਂ ਮਿਲੀਆਂ ਜੀ, ਕੁਛ ਵੀ ਨਹੀਂ।
ਤੁਸੀਂ ਦੱਸੋ ਜੀ, ਕੰਮ ਨਹੀਂ ਕਰ ਪਾਈ ਸਰਕਾਰ ਜੋ ਕਰਨਾ ਚਾਹੀਦਾ ਸੀ?
ਨਹੀਂ ਕਰ ਪਈ ਜੀ। ਇਹਦਾ ਗਾਇਬ ਹੀ ਜਿੱਤਣ ਤੋਂ ਬਾਅਦ।
ਚੀਜ਼ ਲੋਕ ਜੋ ਚਾਹੁੰਦੇ ਸੀ ਲੋਕ, ਉਹ ਚੀਜ਼ ਨਹੀਂ ਮਿਲੀ। ਜੋ ਚੀਜ਼ ਲੋਕ ਚਾਹੁੰਦੇ ਸੀ ਉਹ ਚੀਜ਼ ਨਹੀਂ, ਸੈਟੀਸਫਾਈ ਨਹੀਂ ਹੋਏ ਉਹ ਚੀਜ਼ ਤੋਂ।
ਤੁਸੀਂ ਕੀ ਚਾਹੁੰਦੇ ਸੀ ਜਿਹੜਾ ਨਹੀਂ ਹੋਇਆ?
ਬਾਈ ਜੀ ਦੇਖੋ, ਐਜੂਕੇਸ਼ਨ, ਨੌਕਰੀਆਂ, ਜਿਹੜੇ ਸਾਡੇ ਵਰਗੇ ਨੌਜਵਾਨ ਮਤਲਬ ਬੇਰੁਜ਼ਗਾਰ ਫਿਰਦੇ ਆ, ਉਹਨਾਂ ਵਾਸਤੇ ਦੇਖਣੀ। ਅਸੀਂ ਕਿਹੜਾ ਨਸ਼ੇ ਕਰਦੇ ਆ? ਡੋਪ ਟੈਸਟ ਅੱਜ ਕਰਾ ਲਓ। ਜਿਹੜੇ ਪੁਲਿਸ ਦੇ ਵਿੱਚ ਇੰਨੇ ਭਰਤੀ ਨੇ ਜਾਂ ਹੋਰ ਨੇ, ਜੇ ਸਾਰੇ ਨਸ਼ੇ ਕਰਦੇ ਨੇ, ਉਹਨਾਂ ਨੂੰ ਕੋਈ ਡੋਪ ਟੈਸਟ ਨਹੀਂ। ਸਾਰਿਆਂ ਵੀਡੀਓਆਂ ਨੇ, ਸਾਡੀਆਂ ਵੀਡੀਓ ਲੈ ਕੇ ਦਿਖਾ ਦੇ, ਨਾਲੇ ਡੋਪ ਟੈਸਟ ਕਰਾ ਕੇ ਵੀਡੀਓ ਪਾਵਾਂਗੇ। ਲੈ ਜੇ ਇੱਕ ਵੀ ਨਸ਼ਾ ਨਿਕਲਿਆ ਸਾਨੂੰ ਕਹਿ ਦੇ, ਲੈ ਸਾਡੇ ਬਰਾਬਰ ਲੈ ਕੋਈ ਜੋ ਬੰਦਾ ਜ਼ੋਰ ਲਾ ਕੇ ਦਿਖਾ ਦੇ। ਮੈਂ ਦਬਦੇ ਦਮ ਤੇ ਕਹਿਣਾ, ਲੈ ਕੋਈ ਕਰਕੇ ਦਿਖਾ ਦੇਗਾ। ਅਗਲਾ ਕਹਿੰਦਾ ਆਹ ਚੀਜ਼ ਕਰਨੀ ਆ, ਲੈ ਉਹ ਕਰਕੇ ਦਿਖਾਵਾਂਗੇ। ਬੰਦਾ ਕਿਸੇ ਚੀਜ਼ ਤੇ ਖੜੇ ਵੀ ਹਾਂ ਜੀ ਆਹ ਨੌਕਰੀਆਂ ਦਿੱਤੀਆਂ ਜਾਂ ਆਹ ਕਰੀਆਂ, ਗਲੀਆਂ ਨਾਲੀਆਂ ਸਾਰਾ ਕੁਝ ਹੀ ਬੇਕਾਰ ਹੈ।
ਇੱਕ ਗੱਲ ਹੋਰ ਦੱਸੋ, ਪਹਿਲਾਂ ਚੋਣਾਂ ਹੁੰਦੀਆਂ ਸੀ ਇਕੱਲੇ ਇਕੱਲੇ ਲੜੀਆਂ ਜਾਂਦੀਆਂ ਸੀ, ਅੱਜ ਕੱਲ੍ਹ ਆਜ਼ਾਦ ਉਮੀਦਵਾਰ ਵੀ ਬਹੁਤ ਨੇ ਤੇ ਨਾਲ ਦੇ ਨਾਲ ਪਾਰਟੀਆਂ ਵੀ ਬਹੁਤ ਸਰਗਰਮ ਨੇ, ਇਸ ਵਾਰੀ ਵੱਖਰਾ ਕੀ ਲੱਗਦਾ?
ਬਾਈ ਜੀ ਪਾਰਟੀ ਤੇ ਭਰੋਸਾ ਨਹੀਂ ਨਾ ਰਿਹਾ ਕਿਸੇ ਨੂੰ, ਫੇਰ ਹੀ ਆਜ਼ਾਦ ਲੜਦਾ। ਜੇ ਅਗਲੇ ਨੂੰ ਲੱਗਦਾ ਵੀ ਪਾਰਟੀ ਤੇ ਕਿਸੇ ਭਰੋਸਾ ਫੇਰ ਹੀ ਜਾਵੇ। ਹੁਣ ਅਸੀਂ ਇੱਥੇ ਸਾਨੂੰ ਭਰੋਸਾ ਗਾ, ਸਾਨੂੰ ਪਤਾ ਵੀ ਆਹ ਚੀਜ਼ ਹੋ ਸਕਦੀ ਆ, ਤਾਂ ਹੀ ਨਾਲ ਖੜੇ ਆ ਇੱਥੇ। ਸਾਨੂੰ ਨਹੀਂ ਇੱਥੇ ਧੁੱਪੇ ਮਰਨ ਦਾ ਕਿਸੇ ਨੂੰ ਕੋਈ ਸ਼ੌਂਕ ਨਹੀਂ ਹੈਗਾ ਗਾ।
ਆਪਦੇ ਕੰਮਾਂ ਕਾਰ ਛੱਡ ਕੇ ਆਏ ਨੇ ਲੋਕ, ਆਪਦੀਆਂ ਜ਼ਮੀਨਾਂ ਜਾਂ ਫਸਲਾਂ ਉਹਨਾਂ ਨੂੰ ਵੀ ਛੱਡ ਕੇ ਆਏ ਨੇ। ਅਗਲਾ ਕਹਿੰਦਾ ਵੀ ਆਪਾਂ ਇੱਧਰ ਜਾਂਦੇ ਆ, ਨਹੀਂ ਨਹੀਂ, ਅਗਲੇ ਨੂੰ ਕਿਸੇ ਨੂੰ ਸ਼ੌਂਕ ਨਹੀਂ ਹੈਗਾ।
ਇੱਕ ਗੱਲ ਹੋਰ ਦੱਸੋ, ਖਡੂਰ ਸਾਹਿਬ ਹਲਕਾ ਤੇ ਦੋਵੇਂ ਪਾਸੇ ਚੋਣ ਦਾ ਨਿਸ਼ਾਨਾ ਇੱਕੋ ਹੈ, ਲੜਾਈ ਇੱਕੋ ਹੈ, ਪਰ ਅੰਮ੍ਰਿਤਪਾਲ ਸਿੰਘ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਵਾਲੀ ਪਾਰਟੀ ਦੇ ਨਾਲ ਰਲ ਕੇ ਹੀ ਚੋਣ ਲੜਨੀ ਚਾਹੀਦੀ ਸੀ?
ਬਾਈ ਜੀ, ਕੋਈ ਮਤਲਬ ਨਹੀਂ ਇਹ ਚੀਜ਼ ਤੋਂ, ਕੋਈ ਮਤਲਬ ਇਹਦਾ ਚੀਜ਼ ਦਾ ਨਹੀਂ ਮਤਲਬ ਹੈਗਾਗਾ ਵੀ ਨਾਲ ਲੜਨ ਦਾ ਨਾ ਲੜਨ ਦਾ ਕੋਈ ਨਹੀਂ। ਮਕਸਦ ਇੱਕ ਹੋਣਾ ਚਾਹੀਦਾ, ਸੋਚ ਇੱਕ, ਮਕਸਦ ਇੱਕ ਹੋਣਾ ਚਾਹੀਦਾ, ਇਹਦੇ ਨਾਲ ਕੋਈ ਮਤਲਬ ਨਹੀਂ।
ਸੋਚ ਇੱਕ ਆ ਜੀ, ਇਹਦਾ ਕੋਈ ਫਰਕ ਨਹੀਂ ਹੈਗਾ ਜੀ।
ਇਹ ਤਾਂ ਦੋਗਲੀਆਂ ਗੱਲਾਂ ਨੇ, ਜਾਂ ਕਹਿਣਗੇ ਉਹਦੇ ਨਾਲ ਨਹੀਂ ਰਲਾਇਆ, ਉਹਦੇ ਨਾਲ ਨਹੀਂ ਰਲਾਇਆ, ਇਹ ਦੋਗਲੀਆਂ ਗੱਲਾਂ ਨੇ। ਆਜ਼ਾਦ ਲੜੇ ਲੈ, ਮੈਂ ਆਜ਼ਾਦ ਲੜ ਲੈਣਾ, ਪਰ ਮੈਂ ਸਪੋਰਟ ਇੱਧਰ ਕਰੂੰਗਾ। ਸਿਮਰਜੀਤ ਮਾਨ ਸਾਹਿਬ ਨੂੰ ਪਤਾ ਹੋਵੇ ਵੀ ਇਹ ਬੰਦਾ ਸਾਡੇ ਨਾਲ ਆ, ਚਾਹੇ ਮੈਂ ਆਜ਼ਾਦ ਲੜਾਂ, ਪਰ ਗੱਲ ਕਹਿਣ ਦਾ ਮਤਲਬ ਇਹ ਆ ਵੀ ਸੋਚ ਸੇਮ ਹੋਣੀ ਚਾਹੀਦੀ ਆ।
ਸੋਚ ਇੱਕੋ ਹੀ ਆ ਜੀ ਸਾਡੀ ਸਾਰਿਆਂ ਦੀ।
ਲੋਕਾਂ ਨੂੰ ਕੀ ਚਾਹੀਦਾ ਉਹ ਚੀਜ਼ ਦੇ ਉੱਤੇ ਆਪਾਂ ਨੂੰ ਮਤਲਬ ਦੇਖਣਾ ਚਾਹੀਦਾ, ਗੌਰ ਫਰਮਾਉਣੀ ਚਾਹੀਦੀ ਆ ਵੀ ਲੋਕ ਕੀ ਭਾਲਦੇ ਨੇ।
ਸਾਡੇ ਨੌਜਵਾਨਾਂ ਨੂੰ ਜੀ ਚੱਕ ਚੱਕ ਅੰਦਰ ਮਾਰੀ ਜਾਂਦੇ ਆ।
ਹੁਣ ਤੁਹਾਨੂੰ ਸਾਰਾ ਪੰਜਾਬ ਸੁਣ ਰਿਹਾ, ਤੁਸੀਂ ਅਖੀਰ 'ਚ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਜਾਂ ਹੋਰ ਪਾਸਿਆਂ ਦੇ ਉੱਤੇ ਆਸਾਂ ਕਈ ਵਾਰੀ ਬਹੁਤ ਵੱਧਦੀਆਂ, ਫਿਰ ਟੁੱਟ ਜਾਂਦੀਆਂ, ਹਰੇਕ ਵਰਗ ਦਾ ਧਿਆਨ ਰੱਖਣਾ ਪੈਂਦਾ, ਪਰ ਤੁਸੀਂ ਇੱਥੋਂ ਕੀ ਸੁਨੇਹਾ ਦੇਣਾ ਚਾਹੁੰਦੇ ਸਾਰੇ ਪੰਜਾਬ ਨੂੰ?
ਬਾਈ ਜੀ ਦੇਖੋ, ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਜਿੰਨੇ ਵੀ ਆਏ ਨੇ, ਜਿੰਨੇ ਵੀ ਇੱਥੇ ਬੈਠੇ ਨੇ, ਮੇਰੇ ਵਰਗੇ ਨੌਜਵਾਨ ਬੈਠੇ ਨੇ, ਮੇਰੇ ਤੋਂ ਛੋਟੇ ਵੀ ਹੋਣਗੇ, ਮੇਰੇ ਤੋਂ ਵੱਡੇ ਵੀ ਬਹੁਤ ਨੇ। ਬਸ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਸਿਰਫ ਪਾਰਟੀ ਨੂੰ ਨਾ ਦੇਖੋ, ਬੰਦੇ ਨੂੰ ਨਾ ਦੇਖੋ, ਸਿਰਫ ਕੰਮ ਨੂੰ ਦੇਖੋ ਵੀ ਕਿਹੜਾ ਬੰਦਾ ਆਪਣੇ ਕੰਮ ਆ ਰਿਹਾ ਤੇ ਕੰਮ ਕਰਾ ਰਿਹਾ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੋਗੇ?
ਸਿੱਖਾਂ ਦੀ ਆਵਾਜ਼, ਸਿੱਖਾਂ ਦੀ ਆਵਾਜ਼ ਜੋ ਬੁਲੰਦ ਕਰਦਾ ਮਾਨ ਸਾਹਿਬ ਕਰਦਾ।
ਬਿਲਕੁਲ। ਹੋਰਾਂ ਤੋਂ ਤੁਹਾਨੂੰ ਕੋਈ ਆਸ ਨਹੀਂ?
ਨਹੀਂ, ਆਸ ਨਹੀਂ ਸਾਨੂੰ।
ਨਹੀਂ ਆਸ ਹੈਗੀ।
ਨਹੀਂ, ਸੰਤ ਜਰਨੈਲ ਸਿੰਘ ਤੋਂ ਬਾਅਦ ਨਹੀਂ, ਸੰਤ ਜਰਨੈਲ ਸਿੰਘ ਤੋਂ ਬਾਅਦ ਸਿੱਖਾਂ ਕੋਲੇ ਸਿਮਰਨਜੀਤ ਮਾਨ ਹੈ ਲੀਡਰ ਇੱਕ ਸਿੱਖਾਂ ਦਾ।
ਦੇਖ ਲਿਆ, ਦੇਖ ਹੀ ਲਿਆ।
ਨਹੀਂ, ਮਛੰਦ ਦਾ ਬਹੁਤ ਨੇ, ਮਛੰਦ ਦਾ ਤੱਕ ਰਾਜ ਕਰਦੇ ਰਹੇ।
ਤੁਹਾਡੇ ਸ਼ਹਿਰ ਦੇ ਇੱਥੇ ਮੁੱਖ ਮੰਤਰੀ, ਉਹਨਾਂ ਤੋਂ ਕੋਈ ਆਸ?
ਸਾਨੂੰ ਕੋਈ ਆਸ ਨਹੀਂ,
ਨਹੀਂ ਨਹੀਂ, ਕੋਈ ਆਸ ਨਹੀਂ ਸਾਨੂੰ, ਕੋਈ ਆਸ ਸਾਨੂੰ ਸਿੱਖਾਂ ਨੂੰ ਕੋਈ ਆਸ ਨਹੀਂ ਉਤੋਂ।
ਸਿੱਖਾਂ ਨੂੰ ਸਰਦਾਰ ਮਾਨ ਦੀ ਆਸ ਆ।